ਤੇ ਮੇਰੇ ਬੱਚੇ ਨੂੰ ਐਦਾ ਬਾਵਾ ਪਿੱਛੇ ਬਨ ਕੇ ਤੱਤਾ ਵੀ ਬਨ ਕੇ ਤੇ ਮੰਦਿਰ ਦਾ ਮੁੱਦਾ ਸੁੱਕ ਗਿਆ ਇਹਨਾਂ ਨੇ ਬੁਲਾਇਆ ਸੀ ਦਵਾ ਕਰਨ ਵਾਸਤੇ ਇੱਕ ਇਸਤਾਨ ਕਰ ਮੈਂ ਕਿਹਾ ਚਲ ਦਵਾ ਨਾਲ ਠੀਕ ਹੋ ਜਾਏਗਾ ਇਹਨਾਂ ਨੇ ਦਵਾ ਨਹੀਂ ਕੀਤੀ ਇਹਨਾਂ ਨੇ ਘੁੱਟ ਘੁੱਟ ਕੇ ਤੇ ਉਹ ਮਰਾਤ ਮਾਰ ਸੜਿਆ ਕਿਹੜਾ ਕਰ ਬਸ ਇਹ ਠੱਡ ਮਾਰੇ ਇਹਨਾਂ ਨੇ ਜੱਕੀ ਪਾਸਟਰ ਹੋਰ ਕਿਨੇ ਜਾਣੇ ਸੀਗੇ ਨਾਲ ਲੈਣੇ 7-8 ਜਾਣੇ ਬੁਲਾਏ ਸੀ ਉਹ ਇਹਨਾਂ ਨੇ ਬਾਅਦ ਚ ਥੋੜ੍ਹਾ ਮਾਰ-ਮਾਰ ਕੇ ਤਨੇ ਬਾਅ ਮਾਰ ਸੜਿਆ ਤੇ ਬਾਅਦ ਤੇ ਇਹਨਾਂ ਆਪਾਂ ਗਾਂ ਹੁੰਦੇ ਹੀ ਸੜੰਦੇ ਹੀ ਤੇ ਇਹ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ ਅਸੀਂ ਆਪਣੀ ਤਸੱਲੀ ਆਪੇ ਕਰ ਲੈਨੇ ਆ ਪਹਿਲਾਂ ਵੀ ਇਦਾਂ ਕਰਦੇ ਰਹੇ ਹੋ ਹੋਰ ਕਿ ਇਹਨੇ ਕਿਤਾ ਇਦਾਂ ਮਾਰਦੇ ਨੇ ਕਰਮ ਦਾ ਮਤਲਬ ਵੈਮ ਮਤਾਂਦੂ ਸ਼ਵਾਜ ਨੂੰ ਮਾਰਤਾ ਹੰਦਾਂ ਦੇ ਮਾਰਤਾ ਹਾਂਜੀ ਮੇਰਾ ਬੇਟਾ ਠੀਕ ਨਹੀਂ ਸੀ ਉਹ ਚੀਕਾਂ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕੇ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਦੋ ਜਣੇ ਪਹਿਲੇ ਆਏ ਪ੍ਰਾਰਥਨਾ ਕਰਨ ਵਾਸਤੇ ਉਨੇ 10 12 ਪਾਸਟਰ ਹੋਰ ਸੱਦਲੇ ਲਾਗੇ ਉਹ ਆਨਾਂ ਨੇ ਆਣ ਕੇ ਕਹਿੰਨੇ ਥੋੜ੍ਹ ਧਮਾਰਨੀ ਸ਼ੁਰੂ ਕਰਤੇ ਕਹਿੰਨੇ ਚਪੇੜਾ ਮਾਰਨੀ ਸ਼ੁਰੂ ਕਰਤੀਆਂ ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਰੇੜੇ ਦੇ ਵਿੱਚ ਰੇੜੇ ਦੇ ਵਿੱਚ ਉਹਨਾਂ ਨੇ ਤੂ ਤੂ ਕਹਿੰਨੇ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ ਨੀਲਾ ਕਰ ਛੜਿਆ ਇੰਨੀ ਇੱਕ ਸਟਾ ਲਾਈਆਂ ਸਟਾ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਤੇ ਮੇਰੇ ਬੱਚੇ ਨੂੰ ਐਦਾ ਬਾਵਾ ਪਿੱਛੇ ਬੰਨ ਕੇ ਲੱਤਾਂ ਵੀ ਬੰਨ ਕੇ ਤੇ ਮੰਦਿਰ ਦਾ ਮੁੱਦਾ ਸੁੱਟ ਗਏ ਮੁੱਦਾ ਸੁੱਟਣ ਦੇ ਕਾਰਨ ਜੇ ਗਏ ਹੀ ਆ ਤੇ ਮੇਰੇ ਬੱਚੇ ਨੇ ਦੰਦ ਤੋੜਦੇ ਕੀ ਕਹਿੰਦੇ ਸ਼ਾਇਗੀ ਨਹੀਂ ਕੀ ਇਹ ਗੱਲ ਹੋਈ ਹੈ ਜੀ ਹਾਂਜੀ ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ਤਾਨ ਆ ਮੈਂ ਬੜੇ ਤਰਲੇ ਲੈਂਦੀ ਹਾਂ ਪਰ ਮੈਨੂੰ ਗਾ ਨਹੀਂ ਜਾਣ ਦਿੰਦੇ ਮੈਨੂੰ ਕਹਿੰਦੇ ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ ਇਹ ਸ਼ਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ ਮੈਂ ਘਰ ਵਿੱਚ ਇਹੀ ਦੋਵੇਂ ਨੌ ਸਾਸਿ ਆੜੀ ਇਹਨਾਂ ਨੇ ਪੇਸ਼ ਨਹੀਂ ਜਾਣਦੀ 10-15 ਬੰਦੇ ਸੀ ਦਫਨਾਇਆ ਕਿਨੇ ਆ ਕੇ ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਫੇਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ ਮੈਨੂੰ ਤਾਂ ਕੋਈ ਸੁੱਧ-ਬੁੱਧ ਨਹੀਂ ਜਿਹਦਾ ਜਵਾਨ ਪੁੱਤ ਘਰੋਂ ਘਰਾ ਹੀ ਮੇਰਾ ਆਦਮੀ ਵੀ ਨਹੀਂ ਆ ਸਿਰ ਤੇ ਉਹ ਵੀ ਮੈਂਟ ਵਾਲਿਆ ਉਹ ਕੁਛ ਕਰਦਾ ਨਹੀਂ ਆ ਮੰਜੀ ਤੇ ਬੈਠਾ ਹਾਂ ਕਿੰਨੇ ਬੱਚੇ ਇਹਦੇ ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ ਪੰਜਵਾਂ ਮੇਰਾ ਬੇਟਾ ਹੀ ਉਹ ਕੰਮ ਕਰਦਾ ਹਾਂਜੀ ਕਬਰ ਕਿਉਂ ਪੁੱਟ ਰਿਹਾ ਹੁਣ ਅਸੀਂ ਫਿਰ ਥਾਣੇ ਜਾ ਕੇ ਤਲਾਹ ਦਿੱਤੀ ਕਿ ਸਾਡੇ ਆ ਕੋਈ ਮਦਦ ਕੀਤੀ ਜਾਏ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋ ਕੋ ਮਾਰਿਆ ਵਾ ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਖਾਇਆ ਵਾ ਇਸ ਕਰਕੇ ਹੀ ਪੋਸਟ ਮਾਡਲ ਵਾਸਤੇ ਇਹਨੂੰ ਪੁੱਟ ਰਹੇ ਕਬਰ ਫੇਰ ਪੁੱਟ ਰਹੇ ਇਹ ਥਣੇਦਾਰੀ ਵਾਲੀ ਘਟਨਾ ਜੀ ਪਿੰਡ ਸਿੰਘਪੁਰ ਹੈ ਤੇ 30 ਸਾਲ ਦਾ ਨੌਜਵਾਨ ਸੀ ਸੈਮਲ ਉਹ ਬਿਮਾਰਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜੇ ਠੀਕ ਕਰਨ ਦੀ ਕੋਸ਼ਿਸ਼ ਬੁਲਾਇਆ ਸੀ ਪਰ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਤਾਨ ਹੈ ਤੇ ਉਹ ਫਿਰ ਜਿਹੜਾ ਕੁਮਾਰਕਾਟਾ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰਕਟਾਈ ਦੌਰਾਨ ਜਿਹੜੀ ਉਹਦੀ ਡੈਥ ਹੋ ਗਈ ਹੁਣ ਡੜਬੜ ਕੇ ਕੜਾਈ ਜਾਰੀ ਹੈ ਇਹ ਫਿਰ ਜਦੋਂ ਇਹ ਸਾਰੀ ਗੱਲ ਹੋਈ ਉਪਰ नेक्स्ट ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਉਹਨਾਂ ਕਰਤਾ ਦਫਨਾਤਾ ਹੀ ਬੋਡੀ ਨੂੰ ਤਾਂ ਤੋਂ ਨੈਕਸਟ ਡੇ ਆ ਕੇ ਸਾਨੂੰ ਇਹ ਇਤਲਾਹ ਮਿਲੀ ਜਦੋਂ ਕਿ ਆਹ ਸਾਰਾ ਮਾਮਲਾ ਹੋਇਆ ਫਿਰ ਅਸੀਂ ਉਹਦੀ ਕਹਿੰਦਾ ਐਫਆਈਆਰ ਲੌਂਚ ਕੀਤੀ ਹੈ ਐਫਆਈਆਰ ਲੌਂਚ ਕਰਨ ਤੋਂ ਅੱਗੇ ਉਹਦਾ ਪੋਸਟ ਹੋਣਾ ਜ਼ਰੂਰੀ ਹੈ ਤੇ ਇਸ ਕਰਕੇ ਆਹ ਉਹ ਇਹਦੀ ਜਿਹੜੀ ਡੈੱਡ ਬੋਡੀ ਕੱਢ ਕੇ ਤੇ ਉਹਦਾ ਪੋਸਟ ਹੋਣਾ ਕਰਾਵਾਂਗੇ ਕਿੰਨੇ ਬੰਦੇ ਕਲਾਕ ਕਿੰਨੇ ਬੰਦੇ ਕਲਾਕ ਦੋ ਬੰਦਿਆਂ ਦੇ ਬਾਈ ਨੇ ਮੈਂ ਤੇ ਬਾਕੀ 637 ਪਰ ਇਹ ਬੰਦੇ ਜੀ ਅਜੇ ਨਹੀਂ ਅਜੇ ਕੋਈ ਰਸਤ ਨਹੀਂ